ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਅਸਾਂ ਤਾਂ ਮੁੜ ਕੇ ਆਉਣਾ ਨੀ।
ਵੱਸਦੀ ਰਹਿ, ਅਨੰਦਪੁਰੀਏ ਤੂੰ ਵੱਸਦੀ ਰਹਿ।
ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਧਰਪੇ ਵੱਲ ਬਿਖਰੀਆਂ ਪੈਂਦਿਆਂ ਦੇ ਤੱਕ ਤੱਕ ਦਾਦੀ ਪੋਤਿਆਂ ਵੰਨੀ ਠੰਡੇ ਹੌਕੇ ਭਰਦੀ ਰਹੀ। ਐ ਬਾਲ ਨਿਆਣੇ ਡਿੱਗ ਡਿੱਗ ਤੁਰਦੇ, ਘੁੱਟ ਘੁੱਟ ਬਾਹਾਂ ਫੜਦੀ ਰਹੀ। ਕਿੱਥੇ ਲੁਕੋ ਕੇ ਰੱਖ ਲਾਂ ਯਾਰੀਓ ਇਹ ਲਾਲਾਂ ਦਾ ਜੋੜਾ ਨੀ। ਸਦੀਆਂ ਤੱਕ ਆਖੂਗੀ ਦੁਨੀਆ ਇੱਥੇ ਪਿਆ ਵਿਛੋੜਾ ਨੀ। ਉਹ ਸਰਸਾ ਨਦੀਏ ਤੈਨੂੰ ਕਿਸੇ ਨੇ ਚਰਨਾਂ ਨਾਲ ਲਾਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਇੱਕ ਤਾਂ ਉਮਰ ਨਿਆਣੀ, ਇੱਕ ਢਿੱਡੋਂ ਭੁੱਖੇ, ਤੇ ਪੁੱਛਦੇ ਮਾਤਾ ਨੂੰ, ਮਾਂ ਸਾਡੇ ਵੀਰ ਸਾਨੂੰ ਕਦੋਂ ਮਿਲਣਗੇ? ਆਏ ਮੇਲ ਹੋ ਗਿਆ ਨਾਲ ਗੰਗਾ ਰਾਮ ਪੀਰੋ ਪੰਡਤ ਦੇ। ਉਸ ਗੰਗਾ ਰਾਮ ਪੰਡਤ ਨੇ ਬੱਚਿਆਂ ਦੇ ਭੂਰਾ ਵੀ ਤਰਸ ਕਮਾਉਣਾ
ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ
ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਗੰਗਾ ਰਾਮ ਪੰਡਤ ਕਹਿੰਦਾ, ਮਾਤਾ ਜੀ ਮੇਰਾ ਪਿੰਡ ਹੈ ਖੇੜੀ, ਉੱਥੇ ਚੱਲ ਕੇ ਆਰਾਮ ਕਰ। ਜਦੋਂ ਟੈਕ ਟਕਾ ਹੋ ਗਿਆ ਮਿਲਾ ਦੂੰ ਨਾਲ ਦਸਵੀਆਂ ਗੁਰੂਆਂ ਦੇ। ਐਦੂੰ ਚੰਗਾ ਮੌਕਾ ਤੁਹਾਨੂੰ ਕਿਤੋਂ ਵੀ ਥਿਆਉਣਾ ਨੀ। ਅਨੰਦਪੁਰੀਏ ਤੂੰ
ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਮਾਰ ਮਾਰ ਵੀਰੋ ਮਿੱਠੇ ਪੋਚੇ ਲੈ ਗਿਆ ਵਿੱਚ ਵੀਰੋ ਖੇੜੀ ਸ਼ਹਿਰ ਦੇ। ਮੋਹਰਾਂ ਦੀਆਂ ਥੈਲੀਆਂ ਵੇਖੀਆਂ, ਮਨ ਬੇਈਮਾਨ ਹੋ ਗਿਆ। ਕਹਿੰਦਾ ਮਾਤਾ ਸੋਭੀ ਨੂੰ, ਜੇ ਮੇਰੀ ਗੱਲ ਮੰਨ ਲੈ, ਕਈ ਪੀੜ੍ਹੀਆਂ ਤੱਕ ਮਾਇਆ ਨਹੀਂ ਮੁੱਕਣੀ। ਥੋੜ੍ਹੀ ਜਿਹੀ ਜ਼ਹਿਰ ਪਾ ਦੇ ਵਿੱਚ ਖਾਣੇ ਦੇ, ਖਾਣਾ ਖਾ ਕੇ ਤਿੰਨੇ ਮਰ ਜਾਣਗੇ। ਆਪਾਂ ਫਿਰ ਭੋਰਾ ਵੀ ਰੌਲਾ ਪਾਉਣਾ ਨਹੀਂ।
ਅਨੰਦਪੁਰੀਏ ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ।
ਓ ਮਾਤਾ ਸੋਭੀ ਕਹਿੰਦੀ, ਨਾ ਵੇ ਪੁੱਤ ਗੰਗਾ ਰਾਮਾ, ਐਡਾ ਵੱਡਾ ਕਹਿਰ ਕਮਾਵੀਂ ਨਾ। ਇਹ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਤੇ ਪੋਤਰੇ ਗੁਰੂ ਤੇਗ ਬਹਾਦਰ ਦੇ, ਜਿਨ੍ਹਾਂ ਨੇ ਆਪਣੇ ਧਰਮ ਬਚਾਉਣ ਦੀ ਖਾਤਰ ਸੀਸ ਦੇਤਾ, ਪਰ ਕਹਿੰਦੇ ਦਾਗ ਧਰਮ ਨੂੰ
ਲਾਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ।
ਓ ਪਾਪੀ ਨੂੰ ਪਾਪ ਚੰਗਾ ਲੱਗਦਾ ਸੱਜਣੋ। ਅੱਧੀ ਕੁ ਰਾਤ ਹੋ ਗਈ, ਕਹਿੰਦਾ ਮਾਤਾ ਸੌਂ ਗਈ ਹੋਣੀ ਆ। ਆਇਆ ਕੋਲੇ ਮਾਤਾ ਦੇ, ਕਹਿੰਦਾ ਮਾਤਾ ਜੀ ਸੌਂ ਜਾਓ, ਆਰਾਮ ਕਰ ਲਓ। ਮਾਂ ਗੁਜਰੀ ਕਹਿੰਦੀ ਵੇ ਪੁੱਤ ਗੰਗਾ ਰਾਮਾ, ਜਿਹੜੀ ਮਾਂ ਨਾਲੋਂ ਪੁੱਤ ਵਿਛੜ ਜੇ, ਜਿਹੜੀ ਮਾਂ ਨਾਲੋਂ ਨੂੰਹਾਂ ਵਿਛੜ ਜਾਣ, ਜਿਹੜੀ ਮਾਂ ਨਾਲੋਂ ਪੋਤਰੇ ਵਿਛੜ ਜਾਣ ਟੁਕੜੇ ਜਿਗਰ ਦੇ, ਉਸ ਮਾਂ ਨੇ ਗੰਗਾ ਰਾਮਾ ਕਦੇ ਵੀ ਸੁੱਖ ਦੀ ਨੀਂਦਰ ਕਦੇ ਵੀ ਸੌਣਾ ਨਹੀਂ। ਅਨੰਦਪੁਰੀਏ
ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ।
ਜਦੋਂ ਚਾਰ ਕੁ ਘੜੀਆਂ ਰਾਤ ਰਹਿ ਗਈ, ਸੋਚਾਂ ਸੋਚਦਾ ਮਾਂ ਸੌਂ ਗਈ ਹੋਣੀ ਆ, ਮੋਹਰਾਂ ਦੀਆਂ ਥੈਲੀਆਂ ਚੁਰਾ ਲਈਆਂ। ਦਿਨ ਚੜ੍ਹਿਆ, ਮਾਤਾ ਗੁਜਰੀ ਕਹਿੰਦੀ, ਲਿਆ ਵੇ ਪੁੱਤ ਗੰਗਾ ਰਾਮਾ, ਜਿਹੜੀਆਂ ਮੋਹਰਾਂ ਦੀਆਂ ਥੈਲੀਆਂ ਰੱਖੀਆਂ ਸਾਂਭ ਕੇ।
ਕਹਿੰਦੇ ਨਾਲੇ ਤਾਂ ਘਰੇ ਪਨਾਹ ਦਿੱਤੀ, ਨਾਲੇ ਚੋਰੀ ਦਾ ਇਲਜ਼ਾਮ ਲਾਉਂਦੇ ਆ। ਹੁਣੇ ਹੀ ਪਤਾ ਲੱਗ ਜੂ ਚੋਰ ਤੁਸੀਂ ਆ ਕਿ ਮੈਂ। ਆ ਮਾਂ ਗੁਜਰੀ ਕਹਿੰਦੀ, ਬੱਸ ਕਰ ਗੰਗਾ ਰਾਮਾ, ਹੁਣ ਭੋਰਾ ਵੀ ਰੌਲਾ ਪਾਉਣਾ ਨੀ, ਅਨੰਦਪੁਰੀਏ
ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ
ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਗੰਗਾ ਰਾਮ ਪੰਡਤ ਕਹਿੰਦਾ, ਹੁਣੇ ਪਤਾ ਲੱਗ ਜੂ ਚੋਰ ਤੁਸੀਂ ਆ ਕਿ ਮੈਂ। ਜਾ ਵੜਿਆ ਵਿੱਚ ਮੋਰਿੰਡੇ ਥਾਣੇ ਦੇ, ਰਿਪੋਰਟ ਲਿਖਾ ਤੀ। ਕਹਿੰਦਾ ਮੇਰੇ ਘਰੇ ਮਾਂ ਗੁਰੂ ਗੋਬਿੰਦ ਸਿੰਘ ਦੀ, ਪੁੱਤ ਗੁਰੂ ਗੋਬਿੰਦ ਸਿੰਘ ਦੇ, ਫੜ ਲੋ ਜੇ ਫੜੀਦੇ ਆ। ਜੇ ਇੱਕ ਵਾਰੀ ਉਹ ਤੋਂ ਖਿਸਕ ਗਏ, ਉਹਨਾਂ ਬੱਚਿਆਂ ਨੇ ਮੁੜ ਕੇ ਹੱਥ ਤੁਹਾਡੇ ਪਰ ਆਉਣਾ
ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ, ਤੂੰ ਵੱਸਦੀ ਰਹਿ।
ਅਨੰਦਪੁਰੀਏ ਓਏ ਅਸਾਂ ਤਾਂ ਮੁੜ ਕੇ ਆਉਣਾ
ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰਾਂ ਨੇ ਘੇਰਾ ਪਾ ਲਿਆ। ਵੀਰੋ, ਗੰਗਾ ਰਾਮ ਪੰਡਤ ਦੇ ਘਰ ਨੂੰ, ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਲਾ ਲਈਆਂ ਓ ਸੱਜਣੋ ਬੇੜੀਆਂ। ਉਹਨਾਂ ਸਿਪਾਹੀਆਂ ਨੇ ਬੱਚਿਆਂ ਤੇ ਤੇ ਮਾਤਾ ਗੁਜਰ ਕੌਰ ਤੇ ਭੋਰਾ ਵੀ ਰਹਿਮ ਕਮਾਉਣਾ
ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ,
ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਸਿਪਾਹੀ ਲੈ ਗਏ ਸੱਜਣੋ ਵਿੱਚ ਸਰਹੰਦ ਸ਼ਹਿਰ ਦੇ। ਇੱਕ ਠੰਡ ਕਹਿਰ ਦੀ, ਇੱਕ ਠੰਡਾ ਬੁਰਜ। ਤਿੰਨਾਂ ਜਾਣਿਆਂ ਨੂੰ ਕੈਦ ਕਰਤਾ ਵਿੱਚ ਠੰਡੇ ਬੁਰਜ ਦੇ। ਰੱਬਾ, ਐਡਾ ਵੱਡਾ ਵਕਤ ਕਿਸੇ ਤੇ
ਆਉਣਾ ਨੀ,
ਅਨੰਦਪੁਰੀਏ ਤੂੰ
ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ
ਆਉਣਾ ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਮਾਤਾ ਗੁਜਰੀ ਨੇ ਦੋਨੇ ਪੋਤੇ ਲਾ ਲਏ ਸੱਜਣ ਘੁੱਟ ਕੇ ਨਾਲ ਛਾਤੀ ਦੇ। ਕਰਾ ਦਿੱਤੀਆਂ ਪੜ੍ਹਾਈਆਂ, ਕਹਿੰਦੀ ਪੋਤਿਓ ਤੁਹਾਡੀ ਪੇਸ਼ੀ ਆ ਸੂਬੇ ਵਜ਼ੀਰ ਖਾਨ ਦੀ ਵਿੱਚ ਕਚਹਿਰੀ ਦੇ। ਸਿਰ ਵੱਢਿਆ ਬੇਸ਼ੱਕ ਜਾਵੇ, ਪਰ ਸੂਬੇ ਨੂੰ ਤੁਸਾਂ ਸੀਸ ਝੁਕਾਉਣਾ ਨੀ।
ਅਨੰਦਪੁਰੀਏ ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ।
ਮਾਤਾ ਗੁਜਰ ਕੌਰ ਨੇ ਕਰਾ ਦਿੱਤੀਆਂ ਪੜ੍ਹਾਈਆਂ ਵੀਰੋ ਪੋਤਿਆਂ ਨੂੰ। ਕਹਿੰਦੀ ਤੁਹਾਡੇ ਦਾਦੇ ਪੜਦਾਦੇ ਬਹਿ ਗਏ ਤੱਤੀਆਂ ਤਵੀਆਂ ਦੇ ਸੀਸ ਤੇ ਤਾਂ, ਕਹਿੰਦੇ ਦਾਗ ਧਰਮ ਨੂੰ
ਲਾਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ
ਵਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵਸਦੀ ਰਹਿ।
ਦੂਸਰਾ ਦਿਨ ਹੋਇਆ ਤੇ ਸਿਪਾਹੀ ਆ ਗਏ, ਕਹਿੰਦੇ ਮਾਤਾ ਗੁਜਰੀ ਨੂੰ ਪੇਸ਼ੀ ਆ ਬੱਚਿਆਂ ਦੀ ਸੂਬੇ ਵਜ਼ੀਰ ਖਾਨ ਦੀ ਵਿੱਚ ਕਚਹਿਰੀ ਦੇ। ਤੇ ਮਾਤਾ ਗੁਜਰੀ ਪਰ ਸੱਜਣੋ ਨਾਲੇ ਤਿਆਰ ਕਰੀ ਜਾਂਦੀ ਹੈ, ਨਾਲੇ ਰੋਈ ਜਾਂਦੀ ਹੈ। ਕਹਿੰਦੀ ਮਾਤਾ ਜੀਤਾ, ਤੂੰ ਤਾਂ ਪਹੁੰਚ ਗਈ ਵਿੱਚ ਸੱਚਿਆਂ ਖੰਡਾਂ ਦੇ, ਤੇਰੇ ਪੁੱਤ ਚੱਲੇ ਆ ਮੌਤ ਡੈਣ ਨੂੰ ਵਿਆਹੁਣਾ। ਤੇਰੇ ਵਰਗਾ ਪੁੱਤਰ ਮੈਥੋਂ ਕਿਸੇ ਨੇ ਸਜਾਉਣਾ ਨੀ।
ਅਨੰਦਪੁਰੀਏ ਤੂੰ ਵਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਅਸਾਂ ਤਾਂ ਮੁੜ ਕੇ
ਵਸਦੀ ਰਹਿ, ਆਉਣਾ ਨੀ। ਅਨੰਦਪੁਰੀਏ ਤੂੰ ਵਸਦੀ ਰਹਿ।
ਤੁਰਨ ਲੱਗੇ, ਪੋਤਿਆਂ ਨੂੰ ਲਾ ਲਿਆ ਮਾਤਾ ਨੇ ਨਾਲ ਛਾਤੀ ਦੇ। ਕਹਿੰਦੀ ਪੋਤਿਓ ਸਿੱਖੀ ਸਿਦਕ ਕੇਸਾਂ ਸੁਆਸਾਂ ਨਾਲ ਨਿਭ ਜੇ। ਤੁਰੇ ਜਾਂਦੇ ਸਿਪਾਹੀ ਵੀਰੋ ਬੱਚਿਆਂ ਨੂੰ ਲਾਲਚ ਦਿੰਦੇ, ਕਹਿੰਦੇ ਈ ਦੀਨ ਕਬੂਲ ਕਰ ਲਿਓ ਵਿੱਚ ਸੂਬੇ ਵਜ਼ੀਰ ਖਾਂ ਦੀ ਕਚਹਿਰੀ ਦੇ। ਆ ਮਾਨਸ ਜਨਮ ਤੁਹਾਡੇ ਹੱਥ ਬੱਚਿਓ ਫਿਰ ਆਉਣਾ ਨੀ। ਅਨੰਦਪੁਰੀਏ ਤੂੰ
ਵਸਦੀ
ਅਸਾਂ ਤਾਂ ਮੁੜ ਕੇ
ਆਉਣਾ ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ,
ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਜਦੋਂ ਜਾਵੜੇ ਸੂਬੇ ਵਜ਼ੀਰ ਖਾਂ ਦੀ ਵਿੱਚ ਕਚਹਿਰੀ ਦੇ ਛੋਟੀ ਜਿਹੀ ਬਾਰੀ ਵਿੱਚ ਦੀ ਲੰਘਾਉਣ ਲੱਗੇ ਤੇ ਸੋਚਿਆ ਸੀਸ ਨਿਵਾ ਦੇਣਗੇ, ਪਰ ਕਰਾਈਆਂ ਸੀ ਪੜ੍ਹਾਈਆਂ ਮਾਤਾ ਗੁਜਰੀ ਨੇ। ਪਹਿਲੋਂ ਜੁੱਤਾ ਕੱਢਤਾ ਤੇ ਹਾਹਾਕਾਰ ਮੱਚ ਗਈ ਵਿੱਚ ਕਚਹਿਰੀ ਦੇ। ਕਹਿੰਦੇ, ਸੂਬਿਆ ਜਿੰਨਾ ਮਰਜ਼ੀ ਜ਼ੋਰ ਲਾ ਲੈ, ਤੈਨੂੰ ਅਸੀਂ ਝੁਕਾਉਣਾ ਨੀ, ਅਨੰਦਪੁਰੀਏ ਤੂੰ
ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ,
ਅਨੰਦਪੁਰੀਏ ਤੂੰ ਵੱਸਦੀ ਰਹਿ।
ਉਹ ਬੜੇ ਲਾਲਚ ਦਿੱਤੇ, ਕਹਿੰਦੇ ਈਨ ਕਬੂਲ ਕਰ ਲੋ, ਤੁਹਾਨੂੰ ਡੋਲੇ ਦੇਊਂਗਾ ਬੇਗਮਾਂ ਦੇ। ਬਾਬਾ ਜੋਰਾਵਰ ਕਹਿੰਦਾ, ਸੂਬਿਆ ਪਰੇ ਰੱਖ ਬੇਗਮਾਂ ਅਨੋਖੀਆਂ, ਜੇ ਤੂੰ ਡੋਲੇ ਦੇਵੇਂ ਮੀਆਂ ਆਪਦੇ ਧੀਆਂ ਦੇ, ਉਹ ਵੀ ਸਾਨੂੰ ਮਨਜ਼ੂਰ ਨੀ। ਅਸੀਂ ਆਪਦੇ ਪਿਤਾ ਦੀ ਪੱਗ ਨੂੰ ਭੋਰਾ ਵੀ ਦਾਗ ਲਗਾਉਣਾ ਨੀ। ਅਨੰਦਪੁਰੀਏ ਤੂੰ
ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ, ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ,
ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਜਦੋਂ ਲਾਲਚ ਵਿੱਚ ਫਸੇ ਨਾ ਤੇ ਬੜੇ ਡਰਾਵੇ ਦਿੱਤੇ, ਪਰ ਵੀਰੋ ਡਰਾਵਿਆਂ ਤੋਂ ਝਿਜਕੇ ਨਾ। ਕਹਿੰਦੇ ਪੁੱਤ ਬੱਬਰ ਸ਼ੇਰ ਗੁਰੂ ਗੋਬਿੰਦ ਸਿੰਘ ਦੇ ਤੇ ਪੋਤਰੇ ਗੁਰੂ ਤੇਗ ਬਹਾਦਰ ਦੇ, ਜਿਨ੍ਹਾਂ ਨੇ ਹਿੰਦੂਆਂ ਦੇ ਧਰਮ ਬਚਾਉਣ ਦੀ ਖਾਤਰ ਸੀਸ ਦੇਤਾ। ਕਹਿੰਦੇ ਦਾਗ ਧਰਮ ਨੂੰ
ਲਾਉਣਾ ਨੀ,
ਅਨੰਦਪੁਰੀਏ ਤੂੰ
ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ,
ਅਨੰਦਪੁਰੀਏ ਤੂੰ
ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ,
ਅਨੰਦਪੁਰੀਏ ਤੂੰ ਵੱਸਦੀ ਰਹਿ।
ਸਿਰਾਂ ਨੇ ਫਤਵਾ ਲਾਤਾ, ਕਹਿੰਦੇ ਜਿਉਂਦਿਆਂ ਨੂੰ ਚਿਣ ਦਿਓ ਵਿੱਚ ਨੀਹਾਂ ਦੇ। ਕਾਰੀਗਰ ਕੰਧ ਵੀਰੋ ਚਿਣਨ ਲੱਗ ਗਏ, ਕੰਧ ਆ ਗਈ ਕੋਲੇ ਗੋਡੇ ਦੇ। ਦੇਸੀ ਮਾਰ ਕੇ ਇੱਟ ਭੰਨਤੀ ਜਲਾਦ ਨੇ ਤੇ ਬਾਂਹ ਫੜ ਲਈ ਜੋਰਾਵਰ ਫਤਿਹ ਸਿੰਘ ਨੇ।
ਕਹਿੰਦਾ ਗੱਲ ਸੁਣ ਓਏ ਜਲਾਦਾ, ਇਹ ਆਮ ਕੰਧ ਕੱਢਣ ਲੱਗਿਆ ਨੀ, ਇਹ ਕੰਧ ਸਿੱਖੀ ਸਿਦਕ ਦੀ, ਸਿੱਖੀ ਸਿਦਕ ਦੀ ਕੰਧ ਵਿੱਚ ਟੁੱਟੀ ਐ, ਤੈਨੂੰ ਭੋਰਾ ਵੀ ਲਾਉਣਾ ਨੀ। ਅਨੰਦਪੁਰੀਏ
ਤੂੰ ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ
ਤੂੰ ਵੱਸਦੀ ਰਹਿ।
ਓ ਮਿਸਤਰੀ ਕਹਿੰਦਾ ਸਾਹਿਬਜ਼ਾਦਿਆਂ ਨੂੰ, ਇੱਟ ਇਸ ਕਰਕੇ ਭੰਨੀ ਐ, ਤੁਹਾਡੀ ਗੋਡੇ ਦੀ ਚੱਪਣੀ ਮੈਨੂੰ ਤੰਗ ਕਰਦੀ ਐ, ਕੰਧ ਵਿੱਚ ਵਲ ਪੈ ਜੂਗਾ। ਜੋਰਾਵਰ ਕਹਿੰਦਾ ਗੱਲ ਸੁਣ ਓਏ ਮਿਸਤਰੀਆ, ਇੱਟ ਭੰਨਣ ਦੀ ਕੀ ਲੋੜ ਸੀ, ਦੇਸੀ ਮਾਰ ਕੇ ਚੱਪਣੀ ਛਿੱਲ ਦੇ, ਅਸੀਂ ਸੂਬੇ ਦਾ ਬਹੁਤਾ ਖਰਚਾ ਕਰਵਾਉਣਾ ਨੀ। ਅਨੰਦਪੁਰੀਏ
ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ।
ਅਨੰਦਪੁਰੀਏ
ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਦੇਸੀ ਮਾਰੀ ਚੱਪਣੀ ਤੇ ਵੀਰੋ ਕੰਧ ਲਹੂ ਲੁਹਾਨ ਹੋ ਗਈ। ਉਸ ਪਾਪੀਆਂ ਦੇ ਬੱਚਿਆਂ ਤੇ ਭੋਰਾ ਵੀ ਤਰਸ ਕਮਾਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਓ ਕੰਧ ਆ ਗਈ ਕੋਲੇ ਛਾਤੀ ਦੇ, ਤੇ ਦੋਨੇ ਵੀਰ ਗੱਲਾਂ ਕਰਦੇ ਆਪਸ ਵਿੱਚ ਦੀ। ਕਹਿੰਦਾ ਵੀਰਾ, ਵੱਡਿਆਂ ਵੀਰਾਂ ਨਾਲ ਪਤਾ ਨਹੀਂ ਕੀ ਬੀਤੀ ਹੋਊਗੀ, ਜਿਨ੍ਹਾਂ ਨੇ ਚੱਕ ਚੱਕ ਗੋਦੀ ਲਾਡ ਲਡਾਏ ਸੀ। ਵੱਡੇ ਵੀਰਾਂ ਵਰਗਾ ਵੀਰਾ, ਹਾਏ ਨੱਕ ਕਿਤੋਂ ਵੀ ਥਿਆਉਣਾ ਨੀ। ਅਨੰਦਪੁਰ ਤੂੰ
ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ। ਅਨੰਦਪੁਰੀਏ ਤੂੰ
ਵੱਸਦੀ ਰਹਿ, ਮੁੜ ਕੇ ਆਉਣਾ ਨੀ।
ਅਸਾਂ ਤਾਂ
ਅਨੰਦਪੁਰੀਏ ਤੂੰ ਵੱਸਦੀ ਰਹਿ।
ਓਏ ਵੱਡੇ ਵੀਰ ਨੇ ਤੱਕਿਆ ਵੱਲ ਛੋਟੇ ਵੀਰ ਦੇ, ਵੱਡੇ ਵੀਰ ਦੇ ਅੱਖਾਂ ਵਿੱਚ ਅੱਥਰੂ ਆ ਗਏ। ਛੋਟਾ ਵੀਰ ਕਹਿੰਦਾ ਵੱਡੇ ਵੀਰ ਨੂੰ, ਵੀਰਾ, ਤੂੰ ਤਾਂ ਮੈਨੂੰ ਦੇਣੀਆਂ ਸੀ ਵੀਰਾ ਤਸੱਲੀਆਂ, ਤੇਰੇ ਅੱਖਾਂ ਵਿੱਚ ਅੱਥਰੂ ਕਿਉਂ? ਜੇ ਮੌਤ ਆ ਗਈ ਵੱਡੇ ਵੀਰ ਜੀ, ਤੇ ਹੁਣ ਮੂੰਹ ਲੈ ਘਬਰਾਉਣਾ ਨੀ। ਅਨੰਦਪੁਰੀਏ
ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ
ਨੀ। ਅਨੰਦਪੁਰੀਏ।
ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਵੱਡਾ ਵੀਰ ਕਹਿੰਦਾ ਛੋਟੇ ਵੀਰ ਨੂੰ, ਕਹਿੰਦਾ ਵੀਰਾ, ਮੌਤ ਤਾਂ ਇੱਕ ਦਿਨ ਆਉਣੀ ਸੀ, ਮੌਤ ਦੀ ਕੋਈ ਪਰਵਾਹ ਨਹੀਂ। ਅੱਥਰੂ ਇਸ ਕਰਕੇ ਆ ਗਏ ਮੇਰੀਆਂ ਵਿੱਚ ਅੱਖਾਂ ਦੇ। ਜਨਮ ਵੀ ਤੂੰ ਮੇਰੇ ਨਾਲੋਂ ਮਗਰੋਂ ਲਿਆ ਸੀ ਤੇ ਸੱਚਖੰਡ ਨੂੰ ਜਾਣ ਨੂੰ ਮੇਰੇ ਨਾਲੋਂ ਵੀਰਾ ਪਹਿਲਾਂ ਤਿਆਰ ਹੋ ਗਿਆ। ਤੇਰੇ ਨਾਲ ਦਾ ਵੀਰਾ ਮੈਨੂੰ ਦਰ ਤੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ
ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਵੱਡਾ ਵੀਰ ਕਹਿੰਦਾ ਛੋਟੇ ਵੀਰ ਨੂੰ, ਵੀਰਾ, ਪਾਠ ਕਰ ਜਪਜੀ ਸਾਹਿਬ ਦਾ। ਉਹਨਾਂ ਵੀਰਾਂ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ। ਜਦੋਂ ਭੋਗ ਪੈ ਗਿਆ, ਭੌਰੂ ਉਡਾਰੀ ਲਾ ਕੇ ਸੱਚਿਆਂ ਖੰਡਾਂ ਨੂੰ। ਗੁਰੂ ਦੇ ਪਰਿਵਾਰ ਵਰਗਾ ਸੱਜਣੋ ਪਰਿਵਾਰ ਭਾਲਿਆ ਕਿਸੇ ਨੂੰ ਥਿਆਉਣਾ ਅਨੰਦਪੁਰੀਏ ਤੂੰ
ਨੀ। ਵੱਸਦੀ ਰਹਿ।
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਸਮਾਣੇ ਦਾ ਜਲਾਦ ਆ ਗਿਆ। ਇੱਕ ਵਾਰ ਨਾ ਤਾਂ ਫਤਿਹ ਸਿੰਘ ਦਾ ਸਿਰ ਧੜ ਨਾਲੋਂ ਅਲੱਗ ਕਰਤਾ, ਦੂਜਾ ਜੋਰਾਵਰ ਦਾ ਸਿਰ ਅਲੱਗ ਕਰਤਾ। ਉਹਨਾਂ ਪਾਪੀਆਂ ਨੇ ਬੱਚਿਆਂ ਦੇ ਭੋਰਾ ਵੀ ਤਰਸ ਕਮਾਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਜਦੋਂ ਪਤਾ ਲੱਗਿਆ ਟੋਡਰਮੱਲ ਨੂੰ, ਕਹਿੰਦਾ ਮੈਂ ਜਿੰਨੇ ਮਰਜ਼ੀ ਪੈਸੇ ਲੈ ਲੈ, ਬੱਚਿਆਂ ਨੂੰ ਛੁਡਾ ਦੂੰਗਾ। ਜਦੋਂ ਗਿਆ ਤੇ ਵੇਖੇ ਸ਼ਹੀਦ ਹੋਏ। ਕਹਿੰਦੇ ਅਸੀਂ ਜਗ੍ਹਾ ਲੈਣੀ ਆ ਸਸਕਾਰ ਕਰਨ ਵਾਸਤੇ। ਖੜਮੀਆਂ ਮੂੰਹ ਕਰਕੇ ਧਰਤੀ ਮੁੱਲ ਖਰੀਦੀ ਸੀ, ਫਿਰ ਸਸਕਾਰ ਕੀਤਾ ਸਾਹਿਬਜ਼ਾਦਿਆਂ ਦਾ।
ਮੋਤੀ ਟੋਡਰ ਮੱਲ ਵਰਗਾ ਸੱਜਣੋ ਦਰਜਾ ਕਿਸੇ ਨੂੰ ਥਿਆਉਣਾ ਨੀ। ਅਨੰਦਪੁਰੀਏ
ਤੂੰ ਵੱਸਦੀ ਰਹਿ, ਕੇ ਆਉਣਾ ਨੀ।
ਅਸਾਂ ਤਾਂ ਮੁੜ
ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਸੱਜਣ ਵੇਲੇ ਸਾਥੀ, ਸੁੱਖ ਵੇਲੇ ਤਾਂ ਸਾਰੇ ਨੇੜੇ ਹੋ ਬਹਿੰਦੇ ਨੇ। ਜਦੋਂ ਮੁਸੀਬਤ ਪੈ ਜਾਏ, ਭਾਈਆਂ ਨਾਲੋਂ ਭਾਈ ਵੀ ਸੱਜਣੋ ਮੁੱਖ ਮੋੜ ਜਾਂਦੇ ਨੇ। ਧੰਨ ਮੋਤੀ ਮਹਿਰਾ, ਜਿਹਨੇ ਦੁੱਧ ਪਿਆਇਆ ਵੀਰ ਬੱਚਿਆਂ ਨੂੰ। ਮੋਤੀ ਮਹਿਰੇ ਵਰਗਾ ਦਰਜਾ ਕਿਸੇ ਨੂੰ
ਥਿਆਉਣਾ ਨੀ।
ਅਨੰਦਪੁਰੀਏ ਤੂੰ
ਵੱਸਦੀ ਰਹਿ, ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ
ਵੱਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਮੋਤੀ ਮਹਿਰਾ ਲੈ ਗਿਆ ਦੁੱਧ, ਕਹਿੰਦਾ ਮਾਤਾ ਗੁਜਰੀ ਨੂੰ, ਮਾਤਾ ਦੁੱਧ ਪੀ ਲੋ। ਕਹਿੰਦੀ, ਮੋਤੀ ਮਹਿਰਿਆ ਕਿਵੇਂ ਦੁੱਧ ਪੀ ਲਾਂ, ਮੇਰੇ ਪੋਤਿਆਂ ਦੀ ਕੋਈ ਖਬਰ ਸਾਰ ਆਈ ਨੀ। ਕਹਿੰਦਾ, ਮਾਤਾ ਦੁੱਧ ਪੀ ਲੋ। ਅੱਜ ਜਿੱਥੇ ਤੁਹਾਡੇ ਮਾਤਾ ਪੋਤਰੇ ਪਹੁੰਚ ਗਏ, ਉੱਥੋਂ ਕਿਸੇ ਨੇ ਵਾਪਸ ਮੁੜ ਕੇ ਆਉਣਾ
ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ
ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਮਾਤਾ ਗੁਜਰੀ ਕਹਿੰਦੀ, ਕੀ ਬੀਤੀ ਮੋਤੀ ਮਹਿਰਿਆਂ ਨਾਲ ਮੇਰੇ ਪੋਤਿਆਂ ਦੇ? ਕਹਿੰਦੇ, ਬੜੇ ਲਾਲਚ ਦਿੱਤੇ, ਬੜੇ ਡਰਾਵੇ ਦਿੱਤੇ, ਪਰ ਠੁਕਰਾ ਤੇ। ਕਹਿੰਦੇ, ਸੀਸ ਦੇ ਦਿਆਂਗੇ, ਪਰ ਦਾਗ ਧਰਮ ਨੂੰ ਲਾਉਣਾ ਨੀ। ਅਨੰਦਪੁਰੀਏ
ਤੂੰ ਵੱਸਦੀ ਰਹਿ, ਮੁੜ ਕੇ ਆਉਣਾ ਨੀ।
ਅਸਾਂ ਤਾਂ
ਅਨੰਦਪੁਰੀਏ ਤੂੰ ਵੱਸਦੀ ਰਹਿ।
ਅਸਾਂ ਤਾਂ ਮੁੜ ਕੇ ਆਉਣਾ
ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਬੜੇ ਲਿਖਾਰੀਆਂ ਨੇ ਲਿਖਿਆ, ਜਦੋਂ ਮਾਤਾ ਨੇ ਖਬਰ ਸੁਣੀ, ਕਹਿੰਦਾ ਬੁਰਜ ਤੋਂ ਛਾਲ ਮਾਰੀ, ਪ੍ਰਾਣ ਤਿਆਗ ਤੇ। ਉਸ ਮਾਂ ਨੂੰ ਕੀ ਲੋੜ ਆ ਸੱਜਣੋ ਛਾਲ ਮਾਰਨੀ ਬੁਰਜ ਤੋਂ, ਜਿਹਦਾ ਪੁੱਤ ਵੀ ਗੁਰੂ, ਜਿਹਦਾ ਸਹੁਰਾ ਵੀ ਗੁਰੂ, ਉਹਨੂੰ ਕੀ ਲੋੜ ਆ ਸੱਜਣੋ ਛਾਲ ਮਾਰਨ ਦੀ? ਦਸਵੇਂ ਦਵਾਰ ਸਵਾਸ ਚੜ੍ਹਾ ਲਏ ਮਾਤਾ ਗੁਜਰੀ ਨੇ।
ਕਹਿੰਦੀ ਬਾਜਾ ਪੋਤਿਆਂ ਤੋਂ ਮੇਰੇ ਬਾਝਾਂ ਕਿਸੇ ਨੇ ਲਾਡ ਲਡਾਉਣਾ ਨੀ। ਅਨੰਦਪੁਰੀਏ
ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ
ਵੱਸਦੀ ਰਹਿ, ਅਸਾਂ ਤਾਂ
ਮੁੜ ਕੇ ਆਉਣਾ ਨੀ।
ਅਨੰਦਪੁਰੀਏ
ਤੂੰ ਵੱਸਦੀ ਰਹਿ।
ਆ ਗਾਇਆ ਕਰੋ ਸੱਜਣੋ ਬਾਣੀ ਪੂਰਿਆਂ ਗੁਰੂਆਂ ਦੀ। ਇਹੋ ਜਿਹੇ ਗੁਰੂ ਜੀ ਭਾਲਿਆ ਕਿਸੇ ਨੂੰ ਥਿਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਆਓ ਗਾਇਆ ਕਰੋ ਬਾਣੀ ਪੂਰਿਆਂ ਗੁਰੂਆਂ ਦੀ। ਕਿਸੇ ਨੇ ਅੱਜ ਤੁਰ ਜਾਣਾ, ਕਿਸੇ ਨੇ ਕੱਲ੍ਹ ਤੁਰ ਜਾਣਾ। ਆਪਾਂ ਵੀਰੋ ਨਿੱਤ ਇਕੱਠਿਆਂ ਨੇ ਗਾਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ ਆਉਣਾ ਨੀ।
ਅਨੰਦਪੁਰੀਏ ਤੂੰ ਵੱਸਦੀ ਰਹਿ।
ਆ ਸਤਿਗੁਰ ਜੀ ਅਲਮੇ ਸਲਮੇ ਵਾਕ ਬੋਲਿਆ ਤੋਂ ਰੱਖ ਦਿਓ ਸਾਰੀ ਨੂੰ ਮਾਫੀਆਂ। ਗੁਰੂ ਦਸ਼ਮੇਸ਼ ਪਿਤਾ ਦੇ ਪਰਿਵਾਰ ਵਰਗਾ ਪਰਿਵਾਰ ਭਾਲਿਆ ਕਿਸੇ ਨੂੰ ਥਿਆਉਣਾ
ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ। ਅਨੰਦਪੁਰੀਏ ਤੂੰ ਵੱਸਦੀ ਰਹਿ,
ਅਸਾਂ ਤਾਂ ਮੁੜ ਕੇ
ਆਉਣਾ ਨੀ।
ਅਨੰਦਪੁਰੀਏ ਤੂੰ।
ਵੱਸਦੀ ਰਹਿ।